ਜ਼ਿਲ੍ਹਾ ਲੋਕ ਸੰਪਰਕ ਦਫ਼ਤਰ ਹੁਸ਼ਿਆਰਪੁਰ ਪੰਜਾਬ ਐਸਸੀ ਵਿਕਾਸ ਬੈਂਕ ਵਿੱਤੀ ਕਾਰਪੋਰੇਸ਼ਨ ਦੇ ਚੇਅਰਮੈਨ ਨੇ ਚੱਬੇਵਾਲ ਦੇ ਸ਼ਰਧਾਲੂਆਂ ਦੀ ਬੱਸ ਨੂੰ ਦਿਖਾਈ ਹਰੀ ਝੰਡੀ। ਹਰਮਿੰਦਰ ਸਿੰਘ ਸੰਧੂ ਨੇ ਸ਼੍ਰੀ ਸਾਲਾਸਰ ਧਾਮ व ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਨੂੰ ਜਾਣ ਵਾਲੀ ਬੱਸ ਕੀਤੀ ਰਵਾਨਾ।
ਚੱਲਦੇ ਵੀ। ਠੀਕ ਹੈ ਜੀ।
ਕੀ ਨਾਮ ਭੈਣ ਜੀ?
ਮੇਰਾ ਨਾਂ ਜੋਤੀ ਪਠਾਣੀ ਹੈ।
ਹਾਂਜੀ, ਅੱਜ ਤੁਸੀਂ ਕਿੱਧਰ ਜਾ ਰਹੇ ਹੋ ਜੀ? ਕਿਹੜੀ ਕਿਹੜੀ?
ਅਸੀਂ ਬਾਲਾ ਜੀ ਤੇ ਖਾਟੂ ਸ਼ਾਮ ਜਾ ਰਹੇ ਹਾਂ ਅਸੀਂ।
ਹਾਂਜੀ, ਇਹ ਕਿਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਜੀ ਇਹ?
ਇਹ bhagwant mann ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ।
ਤੇ ਇਹਦੇ ਵਿੱਚ ਤੁਹਾਡਾ ਖਰਚਾ ਕਿੰਨਾ ਕੁ ਆ ਰਿਹਾ ਜੀ?
ਸਾਡਾ ਕੋਈ ਖਰਚਾ ਨਹੀਂ ਆ ਰਿਹਾ, ਸਾਨੂੰ ਫ੍ਰੀ ਲੈ ਕੇ ਜਾ ਰਹੇ ਆ ਸਾਰੇ।
ਹਾਂਜੀ, ਤੇ ਬੱਸ ਕਿਸ ਤਰ੍ਹਾਂ ਦੀ ਹੈਗੀ ਹੈ ਕੀਤੀ ਉਹਨਾਂ?
ਹਾਂਜੀ। ਬੱਸ ਬਹੁਤ ਵਧੀਆ ਬੱਸ, ਏਸੀ ਬੱਸ ਹੈ ਤੇ ਬਹੁਤ ਸੋਹਣਾ ਅਰੇਂਜਮੈਂਟ ਹੈ ਇਹਨਾਂ ਦਾ।
ਹਾਂਜੀ ਹਾਂਜੀ, ਤੇ ਖਰਚ ਕੋਈ ਇੱਕ ਰੁਪਈਆ ਤੱਕ ਨਹੀਂ ਲਿਆ ਜੀ?
ਨਹੀਂ ਨਹੀਂ, ਇੱਕ ਰੁਪਈਆ ਵੀ ਨਹੀਂ, ਅਸੀਂ ਬਿਲਕੁਲ ਫ੍ਰੀ ਜਾ ਰਹੇ ਹਾਂ ਨਾ।
ਤਾਂ ਤੁਸੀਂ ਪਹਿਲਾਂ ਹੀ ਕਦੀ ਜਾਣ ਦਾ ਉੱਥੇ ਮੌਕਾ?
ਨਹੀਂ ਨਹੀਂ ਜੀ, ਕਦੀ ਵੀ ਨਹੀਂ ਗਏ, ਪਹਿਲੀ ਵਾਰੀ ਇਹ ਮੌਕਾ ਮਿਲਿਆ ਸਾਨੂੰ ਤੇ ਅਸੀਂ ਹੋਰ ਸਾਰਿਆਂ ਨੂੰ ਲੈ ਕੇ ਚੱਲੇ ਆ ਇੱਥੇ।
ਹਾਂਜੀ, ਲੱਗਦਾ ਕਿ ਸਰਕਾਰ ਸਰਕਾਰ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ, ਬਹੁਤ ਵਧੀਆ ਕੀਤਾ ਇਹਨਾਂ ਨੇ ਇਹ, ਤੇ ਸਾਨੂੰ ਜਿਹੜੇ ਨਹੀਂ ਵੀ ਜਾ ਸਕਦੇ ਉਹਨਾਂ ਨੂੰ ਵੀ ਮੌਕਾ ਮਿਲਿਆ ਜਾਣ ਦਾ।
ਹਾਂਜੀ, ਠੀਕ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੁਮਾਰੀ।
ਜੀ ਬੋਲੋ। ਹਾਂਜੀ।
ਪ੍ਰਵੀਨ ਕੁਮਾਰੀ ਹੈ ਜੀ ਮੇਰਾ ਨਾਮ।
ਹਾਂਜੀ, ਤੇ ਅੱਜ ਕਿੱਧਰ ਕਿੱਧਰ ਜਾ ਰਹੇ ਹੈਗੇ ਆ ਜੀ?
ਹਾਂਜੀ, ਸਾਲਾਸਰ ਧਾਮ ਤੇ ਖਾਟੂ ਸ਼ਾਮ ਜੀ ਦੇ ਜਾ ਰਹੇ ਅਸੀਂ।
ਕਿੰਨੇ ਦਿਨ ਦਾ ਟੂਰ ਹੈਗਾ ਜੀ?
ਇਹ ਜੀ ਤਿੰਨ ਦਿਨ ਦਾ ਹੈਗਾ।
ਤੇ ਆਪਣਾ ਖਰਚਾ ਕਿੰਨਾ ਕੁ ਆ ਰਿਹਾ ਜੀ?
ਤੇ ਖਰਚਾ ਕੋਈ ਨਹੀਂ ਹੈ ਜੀ ਸਾਡਾ, ਬਿਲਕੁਲ ਫ੍ਰੀ ਹੈਗਾ, ਸਰਕਾਰ ਦਾ ਖਰਚਾ ਹੈ ਸਾਰਾ।
ਤੁਸੀਂ ਕੀ ਹਾਂ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਚਾਹੁੰਦੇ ਹੈ ਹੈਗੇ ਆ ਜੀ ਕਿ ਜਿੱਦਾਂ ਦੇ ਕੋਲ ਨਹੀਂ ਜਾ ਹੁੰਦਾ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਬਸ ਅਸੀਂ ਇਹੀ ਸਰਕਾਰ ਦੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਰੇ ਜਾ ਸਕਦੇ ਆ ਇਸ ਤਰੀ ਉਹਨਾਂ ਦੇ ਇਸ ਇਸ ਕਰਨ ਦੇ ਨਾਲ ਜਿਹੜਾ ਨਹੀਂ ਵੀ ਆਪਣਾ ਖਰਚਾ ਕਰਕੇ ਜਾ ਸਕਦਾ, ਉਹ ਆਪਣੇ ਜਾ ਸਕਦਾ ਆ, ਉਹ ਦਰਸ਼ਨ ਕਰ ਸਕਦਾ ਭਗਵਾਨ ਜੀ ਦੇ ਉਹ।
ਕੀ ਨਾਮ ਭੈਣ ਜੀ?
ਸੰਤੋਸ਼ ਕੁਮਾਰੀ।
ਹਾਂਜੀ, ਤੁਹਾਨੂੰ ਪਹਿਲਾਂ ਕਦੀ ਯਾਤਰਾ 'ਤੇ ਜਾਣ ਦਾ ਮੌਕਾ ਮਿਲਿਆ ਜੀ?
ਨਹੀਂ ਜੀ, ਖਾਟੂ ਸ਼ਾਮ ਜਾਣ ਦਾ ਨਹੀਂ ਮੌਕਾ ਮਿਲਿਆ, ਤਾਂ ਸਰਕਾਰ ਨੇ ਬਹੁਤ ਵਧੀਆ ਕੀਤਾ ਕਿ ਸਾਨੂੰ ਮੌਕਾ ਦਿੱਤਾ।
ਹਾਂਜੀ, ਤੇ ਕਿੰਨਾ ਕੁ ਖਰਚਾ ਆ ਜਾਂਦਾ ਜੀ?
ਹਾਂਜੀ। ਕੋਈ ਖਰਚਾ ਨਹੀਂ ਹੈ।
ਸਾਰਾ ਸਰਕਾਰ ਵੱਲੋਂ ਹੈਗਾ ਜੀ?
ਸਾਰਾ ਸਰਕਾਰ ਵੱਲੋਂ ਖਰਚਾ ਹੈ।
ਜਿਹੜਾ ਰਸਤੇ ਦਾ ਆਉਣਾ ਜੀ ਉਹ?
ਉਹ ਵੀ ਸਰਕਾਰ ਦਾ ਹੀ ਹੈ ਜੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ ਸਰਕਾਰ ਨੂੰ?
ਹਾਂਜੀ। ਅਸੀਂ ਕਿਹਾ ਸਰਕਾਰ ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਹੈ ਕਿ ਜਿਹੜਾ ਨਹੀਂ ਵੀ ਜਾ ਸਕਦਾ ਉਹ ਉਹ ਵੀ ਯਾਤਰਾ ਦੇ ਲਈ ਤਿਆਰ ਹੈ, ਕਿ ਇਹਦਾ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਇਹ ਥੱਲੇ ਕਰ ਲਈਏ ਸਰ। ਹਾਂਜੀ ਸੰਧੂ ਸਾਹਿਬ, ਹਾਂਜੀ, ਅੱਜ ਯਾਤਰਾ 'ਤੇ ਭੇਜ ਰਹੇ ਹਾਂ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਗਏ ਸੀ, ਜੋ ਗਰੰਟੀਆਂ ਦਿੱਤੀਆਂ ਗਈਆਂ ਸੀ, ਉਹ ਅੱਜ ਆਪਾਂ ਦੇਖ ਰਹੇ ਹਾਂ ਕਿ ਉਹ ਇੱਕ ਇੱਕ ਕਰਕੇ ਪੂਰੀ ਹੋ ਰਹੀ ਆ। ਇੱਕ ਉਹਨਾਂ ਨੇ ਆਪਣੇ ਪੰਜਾਬ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਤੀਰਥ ਯਾਤਰਾ ਕਰਵਾਵਾਂਗੇ। ਅੱਜ ਉਹ ਦਿਨ ਹਲਕਾ ਚੱਬੇਵਾਲ ਦੇ ਵਿੱਚ ਵੀ ਆ ਗਿਆ ਕਿ ਜੋ ਯੋਗ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਆ ਔਰ ਪ੍ਰਸ਼ਾਸਨ ਨੇ ਬਹੁਤ ਵੱਡਾ ਹਿੱਸਾ ਇਹਦੇ ਵਿੱਚ ਪਾਇਆ ਕਿ ਸਾਡਾ ਸਾਰਾ ਹੀ ਪ੍ਰਸ਼ਾਸਨ ਅੱਜ ਜੋ ਤੀਰਥ ਯਾਤਰਾ ਕਰਵਾ ਰਹੇ ਆ ਮਾਨ ਸਾਹਿਬ ਆਪਣੇ ਬਜ਼ੁਰਗਾਂ ਨੂੰ, ਔਰ ਵੱਖ-ਵੱਖ ਪਿੰਡਾਂ ਤੋਂ ਇੱਥੇ ਸਾਡੇ ਸ਼ਰਧਾਲੂ ਪਹੁੰਚੇ ਆ। ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਮਾਤਾਵਾਂ, ਭੈਣਾਂ ਅੱਜ ਸਾਲਾਸਰ ਖਾਟੂ ਸ਼ਾਮ ਜੀ ਰਾਜਸਥਾਨ, ਇਹ ਅੱਜ ਸਾਡੇ ਹਲਕੇ ਤੋਂ ਪਹਿਲੀ ਬੱਸ ਜਾ ਰਹੀ ਆ। ਸੋ ਮੈਂ ਜਿੱਥੇ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਉੱਥੇ ਸਾਰੇ ਹੀ ਪ੍ਰਸ਼ਾਸਨ ਦਾ ਵੀ ਬਹੁਤ-ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਆਪਾਂ ਇਹ ਦਰਸ਼ਨ ਕਰਵਾਉਣ ਜਾ ਰਹੇ ਆ। ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜਿਹੜੇ ਵੀ ਸ਼ਰਧਾਲੂ ਜਾ ਰਹੇ ਆ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਆ, ਬੇਨਤੀ ਆ ਕਿ ਉਹ ਖੁੱਲ੍ਹੇ ਦਰਸ਼ਨ ਦਿਦਾਰੇ ਉੱਥੇ ਕਰਕੇ ਆਉਣ, ਔਰ ਸੀਐਮ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ।